ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਡੇਮਰੂ ਕਲਾਂ ਆ ਗਿਆ ਸੱਜਣੋ। ਇੱਕ ਡੇਮਰੂ ਖੁਰਦ ਆ ਤੇ ਨਾਲ ਹੀ ਉਹਦੇ ਡੇਮਰੂ ਕਲਾਂ ਬਿਲਕੁਲ ਨਾਲ ਨਾਲ ਹੀ ਆ। ਨੇੜੇ ਰੋਡਾ ਪਿੰਡ ਵੀ ਰਹਿ ਜਾਂਦੇ ਆ। ਸੰਤਾਂ ਵਾਲੇ ਪਿੰਡ ਆ ਰੋਡਾ ਤੇ ਉੱਥੇ ਬਿਲਕੁਲ ਨਜ਼ਦੀਕ ਡੇਮਰੂ ਕਲਾਂ ਘਰੇਲੂ ਪਰਿਵਾਰ ਦੇ ਕੋਲੇ ਇਹ ਝੋਟੀ ਵਿਕਰੀ ਵਾਲੀ ਆ। ਕਿੰਨੇ ਦਿਨ ਬਾਕੀ ਆ ਉਹਦਾ ਲੇਖਾ ਜੋਖਾ, ਕਿਹੜਾ ਸੂਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਆਮ ਘਰੇ ਹੀ ਆ, ਤੁਹਾਨੂੰ ਨਜ਼ਰ ਆਉਂਦੀ ਹੋਊਗੀ, ਨਹੀਂ ਤਾਂ ਨਵਾਈ ਧਵਾਈ ਵੀ ਨਹੀਂ ਭਰਾ ਨੇ ਹਜੇ। ਤੇ ਵੇਖਿਓ ਵੀਡੀਓ ਐਂਡ ਤੱਕ, ਚੰਗੇ ਕੱਦ ਕਾਠ ਵਾਲੀ ਝੋਟੀ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਠੀਕ ਠਾਕ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਨਾਮ ਸੁਖਦੀਪ ਸਿੰਘ ਹੈ।
ਠੀਕ ਆ।
ਪਿੰਡ ਡੇਮਰੂ ਕਲਾਂ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਆ ਗਿਆ। ਇੱਥੋਂ ਬਾਘਾ ਪੁਰਾਣਾ ਕਿੰਨਾ ਕੁ ਰਹਿ ਜਾਂਦਾ ਜੀ?
ਆਪਾਂ ਨੂੰ 10 ਕਿਲੋਮੀਟਰ ਰਹਿੰਦਾ ਜੀ।
10 ਕਿਲੋਮੀਟਰ ਇੱਥੋਂ ਬਾਘਾ ਪੁਰਾਣਾ।
ਹਾਂਜੀ।
ਰੋਡੇ ਪਿੰਡ ਦਾ 5 ਕਿਲੋਮੀਟਰ ਹੋਊ?
ਹਾਂ ਜੀ।
ਇੰਨਾ ਕੀ ਹੋਊ ਹਨਾ?
ਇੰਨਾ, ਹਾਂ। ਹਾਂ, ਲੰਡੇ 3 ਕਿਲੋਮੀਟਰ।
4-5 ਕਿਲੋਮੀਟਰ, 3.5। ਤੇ ਆਪਣਾ ਮੋਬਾਈਲ ਨੰਬਰ ਜੀ?
94781 10765।
ਇੱਕ ਵਾਰੀ ਹੋਰ ਰਿਪੀਟ ਕਰਿਓ।
94781 10765।
ਇਹ ਤੇ ਸੰਪਰਕ ਕਰ ਲਈ।
ਹਾਂਜੀ।
ਤੇ ਵੀਰ ਜੀ ਝੋਟੀ ਇਹ ਆਪਣੇ ਘਰ ਦੀ ਆ ਨਾ?
ਹਾਂਜੀ, ਘਰ ਦੀ, ਘਰ ਦੀ ਬਿਲਕੁਲ।
ਠੀਕ ਆ। ਸੂਆ ਕਿਹੜਾ ਸੂਗੀ?
ਇਹ ਹੁਣ ਜੀ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਣੀ ਆ।
ਹਾਂਜੀ।
ਦਿਨ ਕਿੰਨੇ ਪਏ ਜੀ?
ਇਹਦੇ ਹੈਗੇ ਜੀ 8 10, 8 ਕੁ ਦਿਨ। 7।
ਇੱਕ ਹਫ਼ਤੇ ਦੇ ਅੰਦਰ ਬਾਹਰ ਸੂ ਪਊ ਬਾਈ।
ਹਾਂਜੀ ਹਾਂਜੀ।
ਤੇ ਦੂਜੇ ਸੂਏ ਆਪਾਂ ਘਰੇ ਕਿੰਨਾ ਦੁੱਧ ਚੋਇਆ ਜੀ?
ਇਹਦਾ ਜੀ ਆਪਾਂ 12 ਤੋਂ 13 ਲੀਟਰ ਚੋਇਆ।
12 ਤੋਂ 13 ਦੁੱਧ ਚੋਇਆ, ਐਵੇਂ ਆਪਾਂ 14-15 ਨਹੀਂ ਆਂਦੇ ਵੀ ਆਪਣੀ ਸੇਵਾ ਤੇ ਆਪਾਂ 12-13 ਲੀਟਰ ਦੁੱਧ ਚੋਂਦੇ ਰਹੇ ਆ।
ਹਾਂ ਹਾਂ ਹਾਂ, ਨਾਰਮਲ ਖੁਰਾਕ 'ਤੇ। ਹਾਂਜੀ ਹਾਂਜੀ।
ਹੁਣ ਟੀਕੇ ਤੋਂ ਗੱਭਣਾ ਕਿ ਮਾਲੀ ਤੋਂ ਆ ਜੀ?
ਇਹ ਟੀਕੇ ਤੋਂ ਗੱਭਣ ਆ ਜੀ।
ਟੀਕੇ ਤੋਂ ਗੱਭਣਾ।
ਹਾਂਜੀ ਹਾਂਜੀ, ਟੀਕਾ ਵਧੀਆ ਜੀ।
ਚੰਗਾ ਟੀਕਾ ਲਵਾਇਆ? ਵਧੀਆ ਟੀਕਾ ਲਵਾਇਆ।
ਹਾਂਜੀ ਹਾਂਜੀ।
ਤੇ ਮਿਲੀ ਲੰਮਾ ਟਾਈਮ ਹੀ ਆ, ਜਿਵੇਂ ਤੁਸੀਂ ਦੱਸਿਆ ਸੀਲ ਸੂਲ ਬਹੁਤ ਆ।
ਹਾਂਜੀ, ਲੰਮਾ ਟਾਈਮ। ਹਾਂ, ਪੂਰੀ ਸੀਲ ਸਲਾਗਾ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਹਾਂ, ਭਾਰ ਪਿੱਛੇ ਲੋ ਬੇਫਿਕਰੀ।
ਬਿਲਕੁਲ ਜੀ।
ਐ ਜਿਵੇਂ ਤੁਸੀਂ ਥਣਾਂ ਨੂੰ ਹੱਥ ਲਾਉਂਦੇ ਸੀ, ਲਾਇਓ ਹੁਣ ਵੀਡੀਓ 'ਚ ਵੀ। ਆਹ ਦੇਖਿਓ ਸੱਜਣੋ, ਬਾਈ ਨੇ ਨਾ ਪਹਿਲਾਂ ਦੱਸਿਆ ਜਾਂਦਾ ਵੀ ਇੰਨੀ ਸੀਲ ਸ਼ਰੀਫ ਆ ਵੀ ਜਦੋਂ ਮਰਜ਼ੀ ਇਹਨੂੰ ਚੋਲੋ, ਕਹਿੰਦਾ ਐ ਠੰਡੀ ਧੀਰੀ ਬਹੁਤ ਜ਼ਿਆਦੀ ਆ ਤੇ ਕੱਦ ਕਾਠ ਬਹੁਤ ਚੰਗਾ ਝੋਟੀ ਦਾ।
ਜੇ ਮੈਂ
ਤੋਰ ਕੇ ਵੀ ਤੁਹਾਨੂੰ ਵਿਖਾ ਦਿਆਂਗੇ, ਥੋੜੀ ਜਿਹੀ ਡਰਦੀ ਪਿੱਛੋਂ ਕਰ ਦਿਓ ਐ ਨੂੰ ਪਹਿਲਾਂ।
ਇੱਕ ਆਹ ਮਾੜੀ ਨਿੱਕੀ ਫੋਟੋ ਚੱਲਦੀ ਨਹੀਂ ਗੀ ਹਵਾ ਸਮਾਨ।
ਹਾਂ, ਨਹੀਂ ਇਹ ਨਹੀਂ ਚੱਲਦੀ, ਇਹ ਤਾਂ ਬਹੁਤ ਛੋਟੀ ਰਹਿ ਗਈ ਨਾ।
ਹਾਂਜੀ
ਠੀਕ ਹੈ, ਧੰਨਵਾਦ। ਦੇਖੋ ਸੱਜਣੋ, ਕੱਦ ਕਾਠ ਲੇਵਾ ਭਾਂਡਾ ਨੇ ਹਜੇ ਬਣਾਉਣਾ ਹੀ ਸਟਾਰਟ ਕੀਤਾ ਕਰਮ ਵਾਲੀ ਨੇ ਤੇ ਪਲੀ ਸੰਭੀ ਆ, ਕੋਈ ਐ ਨਹੀਂ ਲੱਸੀ ਫਿੱਕੀ ਆ। ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਓ ਹੁਣ ਬਾਈ ਕੋਲੇ ਖੜਾ, ਬਾਈ ਹੱਥ ਰੱਖਿਓ ਦੂਜੇ ਪਾਸੇ ਨੂੰ। ਹਾਂ, ਆ ਇੱਥੋਂ ਹੁਣ ਤੁਸੀਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾਇਓ, ਫੁੱਲ ਵੱਡੇ ਕੱਦ ਕਾਠ ਦੀ ਆ। ਤੇ ਤੋਰ ਕੇ ਵੀ ਤੁਹਾਨੂੰ ਵਿਖਾਉਣੇ। ਇਹਨੂੰ ਕੱਢੀਏ ਮਾੜੀ ਜੀ, ਤੋਰ ਕਰਾ ਦਈਏ ਭੈਣਾਂ ਭਰਾਵਾਂ ਨੂੰ ਚੈੱਕ। ਥੋੜੀ ਜਿਹੀ ਡਰਦੀ ਆ ਸੱਜਣੋ ਇਹ, ਬਾਕੀ ਸੀਲ ਸ਼ਰੀਫ ਆ। ਬਗਾਨਾ ਬੰਦਾ ਮਗਰ ਆ ਵੀਰ ਦਾ ਤੇ ਥੋੜਾ ਜਿਹਾ ਇਹਨੂੰ ਐਂ ਆ ਵੀ ਪਤਾ ਨਹੀਂ ਕਿਵੇਂ ਕੈਮਰੇ ਕੂਮਰੇ ਜੇ ਚੱਕ ਕੇ ਆ ਗਏ ਮੇਰੇ ਕੋਲੇ। ਵੇਖੋ ਇੱਥੋਂ ਵੇਲ ਕੱਦ, ਥਣ ਦਾ ਸਾਈਜ਼ ਬਹੁਤ ਪਿਆਰਾ ਵਾ। ਦੇਖੋ ਹੈ ਨਾ, ਕੀ ਗੱਲਬਾਤ ਕਰਮਾਂ ਵਾਲੀ। ਬੰਨ ਦਿਓ, ਕੋਈ ਗੱਲ ਨਹੀਂ। ਆਜੋ ਹੁਣ ਆਪਾਂ ਤੁਹਾਨੂੰ ਇਹਦਾ ਰੇਟ ਆ ਜਿਹੜਾ ਉਹ ਵੀ ਕਨਫਰਮ ਕਰ ਦਈਏ। ਦੇਖੋ ਤੇ ਵੀਰ ਜੀ ਇਹਦਾ ਰੇਟ ਆਪਾਂ
ਰੇਟ 1.30 ਮੰਗਦੇ ਆ।
ਇਹਦੀ ਡਿਮਾਂਡ ਕਰਦੇ ਆ 1,30,000। ਆਏ ਭੈਣ ਭਰਾ ਦਾ ਮਾਨ ਤਾਨ ਹੋ 1,30,000 ਆ ਸੱਜਣੋ।
ਹਾਂ ਹਾਂਜੀ ਕਰਾਂਗੇ।
ਬਾਕੀ ਮਾਨ ਤਾਨ, ਵੱਡੀ ਝੋਟੀ ਆ, ਚੰਗੀ ਸਾਂਭੇ 14-15 ਕਿਲੋ ਦੁੱਧ ਆਰਾਮ ਨਾਲ ਭਰ ਦੂਗੀ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।